ਵੀਰੇ ਪੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸਆਈਟੀ ਬਣਾਈ ਹੈ ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ ਪਤਾ ਹੀ ਨਹੀਂ ਕਿ ਕਿੱਧਰ ਗਏ ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ ਲਾਪਤਾ ਨੇ ਚੋਰੀ ਹੋ ਗਏ ਜਾਂ ਕਿੱਥੇ ਨੇ ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ 169 ਸਰੂਪ ਲੱਭੇ ਨੇ ਜਿਦੇ 'ਚੋਂ 139 ਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਕੋਈ ਕਾਗਜ਼ ਨਹੀਂ ਕੁਝ ਨਹੀਂ ਹੈਗਾ ਸਿਰਫ 30 ਰੂਪ ਨੇ ਇਹੋ ਜਿਹੇ ਜਿਹੜੇ ਹੈਗੇ ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ ਉੱਥੋਂ ਹੋ ਉੱਥੇ ਲੈ ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ 30 ਰੂਪ ਨੇ 139 ਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਨਾ ਸ਼੍ਰੋਮਣੀ ਕਮੇਟੀ ਕੋਲੇ ਨਾ ਉਹ ਪ੍ਰਬੰਧਕਾਂ ਕੋਲੇ 139 ਅਸੀਂ ਉਹਨਾਂ ਨੂੰ ਮੈਂ ਹਾਂ ਜੀ ਗੱਲ ਕਰਦਾ ਅੱਜ ਤੋਂ ਬਾਅਦ ਵੀ ਮਾਨ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ ਜਿੱਥੇ ਪ੍ਰਬੰਧਕ ਕਹਿਣਗੇ ਸ਼੍ਰੋਮਣੀ ਕਮੇਟੀ ਦੇ ਅਸੀਂ ਉੱਥੇ ਉਹਨਾਂ ਨੂੰ ਮਾਨ ਮਰਿਆਦਾ ਸਹਿਤ ਅਸੀਂ ਸਾਡਾ ਜਿਹੜਾ ਕੰਮ ਸੀਗਾ ਉਹਨਾਂ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਅਨ ਅਧਿਕਾਰਿਤ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ ਉਹਨਾਂ ਨੂੰ ਉੱਥੇ ਅਸੀਂ ਦੇ ਆਵਾਂਗੇ ਅਸੀਂ ਕੋਈ ਇਹਦੇ 'ਚ ਪ੍ਰਾਪਤੀ ਨਹੀਂ ਮੰਨਦੇ ਨੂੰ ਅਸੀਂ ਵੀ ਸਾਡੀ ਸਰਕਾਰ ਕੋਈ ਪ੍ਰਾਪਤੀ ਹੈ ਜੋ ਅਸੀਂ ਤਾਂ ਸਾਡਾ ਡਿਊਟੀ ਹੈ ਇਹ 139 ਰੁਪਿਆਂ ਦੀ ਜਿਹੜੀ ਅੱਜ ਸਾਨੂੰ ਸਾਡੇ ਕੋਲੇ ਇਨਫੋਰਮੇਸ਼ਨ ਆਈ ਹੈ ਵੀ ਆਨਧிகਾਰਤ ਨੇ ਵੀ ਉਹਨਾਂ ਦਾ ਕੋਈ ਪਤਾ ਨਹੀਂ ਉਹ ਜਵਾਬ ਵੀ ਨਹੀਂ ਦੇ ਸਕੇ ਉਹਦਾ ਵੀ ਉਹ ਕਿੱਥੋਂ ਲਿਆਂਦੇ ਨੇ ਕਹਿੰਦੇ ਜੀ ਇਧਰੋਂ ਉਧਰੋਂ ਹੀ ਲਿਆਂਦੇ ਨੇ ਇਧਰੋਂ ਉਧਰੋਂ ਮਤਲਬ ਐ ਕਿਵੇਂ ਮਿਲ ਜਾਣਗੇ ਜੀ ਜਦੋਂ ਸਾਰੇ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ ਉਹ ਐਸਜੀਪੀਸੀ ਦੀ ਹੈ ਮੈਂ ਕੋਈ ਫੇਰ ਕਹਿੰਨਾ ਮੈਂ ਕੋਈ ਇਹਨੂੰ ਪ੍ਰਾਪਤੀ ਨਹੀਂ ਮੰਨਦਾ ਵੀ ਇਹ ਬਹੁਤ ਅਚੀਵਮੈਂਟ ਕਰ ਲਈ ਬਸ ਇਹ ਆ ਵੀ ਜੋ ਸੇਵਾ ਗੁਰੂ ਨੇ ਲਾਈ ਹੈ ਉਹ ਨਿਵਾਮਾਂਗੇ ਆ ਆ ਆ ਦੇਖ ਲੋ ਇਹਨਾਂ ਦਾ ਹਾਲ ਆਹ ਜੇ ਕਹਿੰਦੇ ਸਾਡੇ ਕੋਲ ਤਾਂ ਪਤਾ ਹੀ ਕੱਖ ਨਹੀਂ ਸਾਨੂੰ ਪਤਾ ਹੀ ਸੋ ਸਾਡਾ ਜੇ ਗੁਰੂ ਜੇ ਸਾਡੇ ਆਪ ਦੇ ਘਰੇ ਸਾਡਾ ਬਾਪ ਸੇਫ ਨਹੀਂ ਹੈਗਾ ਉਹ ਕਿਤੇ ਕੋਈ ਕਿਤੇ ਲਈ ਫਿਰਦਾ ਕੋਈ ਕਿਤੇ ਰੋਲਦਾ ਫਿਰਦਾ ਸਾਡਾ ਗੁਰੂ ਤੇ ਫਿਰ ਹੋਰ ਕਿੱਥੋਂ ਦੀ ਉਮੀਦ ਕਰਾਂਗੇ ਜੇ ਅਸੀਂ ਸ਼ਾਮ ਤੱਕ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ ਮੀਡੀਆ ਵਾਲਿਆਂ ਨੂੰ ਵੀ ਮਿਲ ਜੂਗੀ ਡਿਟੇਲ ਕਿ ਕੀ ਹੋਇਆ ਪੰਗਾ ਦੇ ਨੇੜੇ ਦੀ ਕੋਈ ਖਬਰ ਹੈ ਕਿਸੇ ਡੇਰੇ ਦੀ ਖਬਰ ਹੈ